ਇਹ ਉਹ ਲੋਕ ਨੇ ਜਿਨ੍ਹਾਂ ਨੇ ਪੂਰੀ ਜ਼ਿੰਦਗੀ 'ਚ ਦੁੱਖ ਹੀ ਕੱਟਿਆ। ਕਈ ਲੋਕ ਤਾਂ ਚੱਲ ਫਿਰ ਵੀ ਨਹੀਂ ਸਕਦੇ, ਟੋਇਲਟ ਵੀ ਨਹੀਂ ਜਾ ਸਕਦੇ, ਉੱਥੇ ਬਿਜਲੀ ਵੀ ਨਹੀਂ ਹੈਗਾ, ਪਾਣੀ ਵੀ ਨਹੀਂ ਹੈਗਾ, ਬੋਲ ਨਹੀਂ ਸਕਦੇ, ਬਲਾਈਂਡ ਨੇ। ਔਰ ਦੇਖ ਸਕਦੇ ਹੋ ਕਿ ਪਹਿਲੇ ਹੀ ਰੱਬ ਨੇ ਇੰਨੀ ਅ, ਕਿਤੇ ਨਾ ਕਿਤੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕਠਿਨਾਈਆਂ ਕਿਤੇ ਨਾ ਕਿਤੇ ਦਿੱਤੀਆਂ ਔਰ ਇਸ ਤੋਂ ਬਾਅਦ ਇਹਨਾਂ ਨੂੰ ਹੋਰ ਅ, ਮੁਸ਼ਕਿਲਾਂ ਦਾ ਸਾਹਮਣਾ ਵੀ ਅ, ਜਿਹੜਾ ਕਰਨਾ ਪੈ ਰਿਹਾ।
ਬਿਨਾਂ ਬਿਜਲੀ ਤੋਂ ਮਸ਼ੀਨ ਨਹੀਂ ਚੱਲਦੀ, ਕੱਪੜੇ ਧੋਣ ਨੂੰ ਦਿੱਕਤ ਹੁੰਦੀ ਹੈ ਅਤੇ ਪਾਣੀ ਬਹੁਤ ਵੇਸਟ ਹੋ ਰਿਹਾ। ਪੜ੍ਹਨ 'ਚ ਵੀ ਦਿੱਕਤ ਹੋ ਰਿਹਾ।
ਦੁੱਖ ਕੱਟੀ ਜਾਂਦੇ, ਤਕਲੀਫਾਂ ਕੱਟੀ ਜਾਂਦੇ। ਪੰਜਾਹ ਸਾਲ ਹੋ ਗਏ ਘਰ ਵਾਲੇ ਮਰੇ ਨੂੰ, ਜੱਦਾ ਕੰਮ ਕਰਕੇ ਗੁਜ਼ਾਰਾ ਕਰਦੇ। ਪਰਮਾਤਮਾ ਸਭ ਦਾ ਦੁੱਖ ਤੋੜੇਗਾ।
ਬੱਚਿਆਂ ਦੇ ਪੇਪਰ ਚੱਲ ਰਹੇ ਸੀਗੇ ਕਿ ਉਹਨਾਂ ਦਾ ਫਿਊਚਰ ਬੱਚਿਆਂ ਦਾ ਕਿੱਦਾਂ ਹੋਏਗਾ। ਦੋ ਮਹੀਨੇ ਤੋਂ ਬਿਜਲੀ ਬੰਦ ਹੈ। ਇਹਨਾਂ ਨੂੰ ਵਾਰ-ਵਾਰ ਇਹਨਾਂ ਨੇ ਹੁਣ ਟੋਇਲਟ ਬਾਥਰੂਮ ਉੱਪਰ ਕਰਨਾ ਹੁੰਦਾ, ਵਾਰ-ਵਾਰ ਇਹਨਾਂ ਨੂੰ ਨਹਾਉਣ ਦੀ, ਕੱਪੜੇ ਧੋਣ ਦੀ ਲੋੜ ਪੈਂਦੀ ਹੈ। ਇਹਨਾਂ ਨੂੰ ਆਕਸੀਜਨ ਕੰਸਨਟ੍ਰੇਟਰਾਂ ਦੀ ਲੋੜ ਪੈਂਦੀ ਹੈ, ਇੱਕਦਮ ਆਕਸੀਜਨ ਲਾਉਣੀ ਪੈਂਦੀ ਹੈ, ਸਾਰੇ ਪੇਸ਼ੈਂਟ ਹੈ ਇਹ। ਇੱਦਾਂ ਦੇ ਵੀ ਕੇਸ ਹੈ ਕਿ ਇੱਕ ਮਹਾਰਾਸ਼ਟਰ ਤੋਂ ਸਾਡੇ ਕੋਲੇ ਲੇਡੀਜ਼ ਜਿਹੜੀ ਪਹੁੰਚੀ, ਪੱਚੀ ਸਾਲ ਬਾਅਦ ਆਪਣੇ ਪਰਿਵਾਰ ਨੂੰ ਮਿਲੀ।
ਬੇਸਹਾਰਿਆਂ ਨੂੰ ਸਹਾਰਾ ਦੇਣ ਵਾਲੇ ਅੱਜ ਖੁਦ ਬੇਬਸ ਹੋਏ ਪਏ ਨੇ। ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਦੇਖ ਸਕਦੇ ਹੋ ਪੇਸ਼ੈਂਟਸ ਨੇ, ਇਹਦੇ ਵਿੱਚ ਇੱਦਾਂ ਦੇ ਪੇਸ਼ੈਂਟਸ ਵੀ ਨੇ ਜਿਹੜੇ ਉੱਠ ਕੇ ਬਾਥਰੂਮ ਤੱਕ ਨਹੀਂ ਜਾ ਸਕਦੇ ਤੇ ਦੋ ਮਹੀਨੇ ਤੋਂ ਜ਼ਿਆਦਾ ਹੋ ਚੁੱਕੇ ਆ ਬਿਜਲੀ ਪਾਣੀ ਜਿਹੜਾ ਕੱਟਿਆ ਹੋਇਆ ਹੈ। ਤਾਂ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਆਪਣਿਆਂ ਨੇ ਛੱਡਤਾ ਜਾਂ ਕੁਝ ਲੋਕ ਇੱਦਾਂ ਦੇ ਨੇ ਜਿਹੜੇ ਆਪਣਿਆਂ ਨੂੰ ਛੱਡ ਕੇ ਆਏ ਨੇ ਦਿੱਕਤਾਂ ਮਜਬੂਰੀਆਂ ਕਰਕੇ। ਕੁਝ ਲੋਕ ਇੱਦਾਂ ਦੇ ਵੀ ਸੀਗੇ ਜਿਹੜੇ ਅ, ਜ- ਜਿਨ੍ਹਾਂ ਨੂੰ ਘਰੋਂ ਕੱਢਿਆ, ਉਸ ਤੋਂ ਬਾਅਦ ਕਾਫੀ ਮੁਸ਼ਕਿਲਾਂ ਦੇ ਨਾਲ ਰਹੇ, ਉਸ ਤੋਂ ਬਾਅਦ ਇਹਨਾਂ ਨੂੰ ਸਹਾਰਾ ਦਿੱਤਾ ਗਿਆ, ਪਰ ਸਹਾਰਾ ਦੇਣ ਤੋਂ ਬਾਅਦ ਦੋ ਤੋਂ ਜ਼ਿਆਦਾ ਮਹੀਨੇ ਹੋ ਚੁੱਕੇ ਨੇ, ਬਿਜਲੀ ਪਾਣੀ ਲਈ ਤਰਸੇ ਹੋਏ ਨੇ। ਗੱਲ ਕਰ ਲੈਂਦੇ ਸਰਦਾਰ ਸਾਹਿਬ, ਇਹ ਉਹ ਲੋਕ ਨੇ ਜਿਨ੍ਹਾਂ ਨੇ ਪੂਰੀ ਜ਼ਿੰਦਗੀ 'ਚ ਦੁੱਖ ਹੀ ਕੱਟਿਆ, ਦੋ ਮਹੀਨੇ ਤੋਂ ਜ਼ਿਆਦਾ ਹੋ ਗਏ। ਸੋ ਤੁਸੀਂ ਕਿੱਦਾਂ ਮਹਿਸੂਸ ਕਰਦੇ ਹੋ? ਕਈ ਲੋਕ ਤਾਂ ਚੱਲ ਫਿਰ ਵੀ ਨਹੀਂ ਸਕਦੇ, ਟੋਇਲਟ ਵੀ ਨਹੀਂ ਜਾ ਸਕਦੇ, ਉੱਥੇ ਬਿਜਲੀ ਵੀ ਨਹੀਂ ਹੈਗਾ, ਪਾਣੀ ਵੀ ਨਹੀਂ ਹੈਗਾ, ਕਿਸ ਤਰ੍ਹਾਂ ਇਹਨਾਂ ਦੀ ਜ਼ਿੰਦਗੀ ਲੰਘ ਰਹੀ ਹੈ?
ਜ਼ਿੰਦਗੀ ਦੀ ਤਾਂ ਆਪ ਨੇ ਆਪ ਨੂੰ ਪਤਾ ਹੀ ਹੈ ਕਿ ਇਹ ਜਿਹੜੇ ਹੈਗੇ ਇੱਕ ਆਮ ਨਾਗਰਿਕ ਨੂੰ ਬਿਜਲੀ ਪਾਣੀ ਦੀ ਕਿੰਨੀ ਲੋੜ ਹੁੰਦੀ ਹੈ। ਅਤੇ ਇਹ ਤਾਂ ਹੁਣ ਇੱਦਾਂ ਦੇ ਵੀ ਸਾਡੇ ਬੈੱਡਾਂ 'ਤੇ ਪਏ ਹੈ ਕਿ ਜਿਨ੍ਹਾਂ ਨੂੰ ਤਿੰਨ ਤਿੰਨ ਚਾਰ ਚਾਰ ਵਾਰ ਬੈੱਡ 'ਤੇ ਹੀ ਸਾਰਾ ਕੁਛ ਉਹ ਬੈੱਡ 'ਤੇ ਹੀ ਕਰਦੇ ਹੈ ਕਿ ਕਿੰਨੇ ਉਹਨਾਂ ਨੂੰ ਪਾਣੀ ਦੀ ਲੋੜ ਹੈ ਦਿਨ 'ਚ। ਅਤੇ ਬਿਜਲੀ ਦੀ ਜਿਵੇਂ ਆਪ ਜੀ ਗੱਲ ਕਰਦੇ ਹੋ, ਅਤੇ ਇਹਨਾਂ ਨੂੰ ਆਕਸੀਜਨ ਕੰਸਨਟ੍ਰੇਟਰਾਂ ਦੀ ਲੋੜ ਪੈਂਦੀ ਹੈ, ਇੱਕਦਮ ਆਕਸੀਜਨ ਲਾਉਣੀ ਪੈਂਦੀ ਹੈ, ਸਾਰੇ ਪੇਸ਼ੈਂਟ ਹੈ ਇਹ। ਅਤੇ ਇੱਕਦਮ ਬਹੁਤ ਜ਼ਿਆਦਾ ਜਿਹੜੀ ਇਸ ਟਾਈਮ ਇਹਨਾਂ ਨੂੰ ਔਕੜਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਤੇ ਬੱਚਿਆਂ ਦੇ ਪੇਪਰ ਚੱਲ ਰਹੇ ਸੀਗੇ ਕਿ ਉਹਨਾਂ ਦਾ ਫਿਊਚਰ ਬੱਚਿਆਂ ਦਾ ਕਿੱਦਾਂ ਹੋਏਗਾ। ਦੋ ਮਹੀਨੇ ਤੋਂ ਬਿਜਲੀ ਬੰਦ ਹੈ। ਜਿਸ ਟਾਈਮ ਬਿਜਲੀ ਬੰਦ ਕਰੀ ਦਸ ਜਨਵਰੀ ਨੂੰ, ਅੱਤ ਦੀ, ਆਪ ਜੀ ਨੂੰ ਪਤਾ, ਅੱਤ ਦੀ ਠੰਡ ਸੀਗੀ।
ਮੈਂ ਬੱਚਿਆਂ ਦੀ ਨਾਲ ਨਾਲ ਕਹੂੰਗਾ ਕੈਮਰਾਮੈਨ ਨੂੰ ਤਸਵੀਰਾਂ ਦਿਖਾ ਦੇਣ, ਕਿਉਂਕਿ ਬੱਚੇ ਵੀ ਦੇਖ ਸਕਦੇ ਹੋ ਕਿਸ ਹਾਲਾਤਾਂ ਦੇ ਵਿੱਚ ਨੇ। ਆਮ ਜਿਹੜੇ ਲੋਕ ਹੁੰਦੇ ਆ, ਕਹਿ ਰਹੇ ਪੰਜਾਬੀ ਜਜ਼ਬਾਤੀ ਬਹੁਤ ਹੁੰਦੇ ਆ, ਪਰ ਇਦਾਂ ਦੇ ਹਾਲਾਤ ਦੇਖ ਕੇ ਤਾਂ ਕਹਿ ਰਹੇ ਕਿ ਕਿਸੇ ਵੀ ਬੰਦੇ ਦੇ ਅੱਖਾਂ 'ਚ ਪਾਣੀ ਆ ਜਾਏ।
ਇਹ ਤੁਸੀਂ ਇੱਕ ਬਜ਼ੁਰਗ ਮਾਤਾ ਜਿਹੜੀ ਉਹ ਦੇਖ ਰਹੇ ਹੋ, ਖਰੜ ਤੋਂ ਅਸੀਂ ਲੈ ਕੇ ਆਏ ਹਾਂ ਪਿਛਲੇ ਦੋ ਕੁ ਮਹੀਨੇ ਤੋਂ, ਦੋ ਕੁ ਮਹੀਨੇ ਤੋਂ, ਮਾਤਾ ਦਵਿੰਦਰ ਕੌਰ। ਇਹ ਇੱਕ ਕਮਰੇ ਦੇ ਵਿੱਚ ਇਹਨਾਂ ਨੇ ਪੂਰਾ ਕਬਾੜ ਗੱਤਾ ਭਰਿਆ ਹੋਇਆ ਸੀਗਾ, ਇੱਕ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਸੀ, ਉਹਦੇ ਵਿੱਚ ਇਹ ਗਿੱਠੀ ਬਾਲ ਰਹੇ ਸੀ। ਹੁਣ ਤੁਸੀਂ ਦੋ- ਦੇਖੋ, ਇੱਕ ਗੱਤਾ ਕਾਗਜ਼ ਭਰਿਆ ਕਮਰੇ 'ਚ, ਵਿੱਚ ਗਿੱਠੀ ਬਾਲ ਰਹੇ ਸੀ, ਕਿਸੇ ਟਾਈਮ ਕੁਝ ਵੀ ਹੋ ਸਕਦਾ ਸੀ। ਤੇ ਇੱਕ ਮੁੰਡਾ ਇਹਨਾਂ ਦਾ ਕੋਈ ਨਸ਼ੇ ਦਾ ਆਦੀ, ਉਹ ਘਰ ਵੜਦਾ ਨਹੀਂ ਸੀ। ਤੇ ਸਾਨੂੰ ਸੰਬੰਧਿਤ ਜਿਹੜੇ ਐਮ ਸੀ ਨੇ ਕਾਲ ਕੀਤੀ ਤੇ ਐਸ ਡੀ ਐਮ ਨੇ ਕਿਹਾ, ਐਸ ਡੀ ਐਮ ਨੂੰ ਅਸੀਂ ਕਿਹਾ ਕਿ ਇਹਨਾਂ ਨੂੰ ਦੱਸੋ ਕਿੱਥੇ ਲੈ ਕੇ ਜਾਈਏ। ਕਹਿੰਦੇ ਵੀ ਪ੍ਰਭ ਆਸਰੇ ਵੀ ਨਾ ਹੋ, ਕੋਈ ਨਹੀਂ, ਤੁਸੀਂ ਇਹਨੂੰ ਪ੍ਰਭ ਆਸਰੇ ਲੈ ਜਾਓ। ਅਸੀਂ ਕਿਹਾ ਵੀ ਹਸਪੀਟਲ, ਸਰਕਾਰੀ ਹਸਪੀਟਲ ਲੈ ਜਾਈਏ। ਕਹਿੰਦੇ ਨਹੀਂ ਜੀ, ਤੁਸੀਂ ਆਪਣੇ ਉੱਥੇ ਹਸਪੀਟਲ ਲੈ ਜਾਓ। ਤੇ ਹੁਣ ਇਹ ਦੋ ਮਹੀਨੇ ਤੋਂ ਸਾਡੇ ਕੋਲ ਰਹਿ ਰਹੇ ਹੈ ਤੇ ਕੁਛ ਵੀ ਮਤਲਬ ਜਾਨ ਇਸੇ ਤੁਹਾਨੂੰ ਪਤਾ ਹੀ ਹੈ, ਮਾੜੀ ਜਿਹੀ ਚੰਗਿਆੜੀ ਲੱਗ ਗਈ ਤੇ ਕੌਣ ਜ਼ਿੰਮੇਵਾਰ ਸੀਗਾ? ਤੇ ਇਹ ਹਾਲਾਤ ਇਹ ਹੈਗੇ। ਆਪਣੇ ਮਨਜੀਤ ਸਿੰਘ ਜੀ ਇੰਜੀਨੀਅਰ ਸੀਗੇ ਜਿਹੜੇ ਜੌਬ ਕਰਦੇ ਸੀ, ਸਕੂਟਰ 'ਤੇ ਥੋੜ੍ਹਾ ਬਹੁਤਾ ਐਕਸੀਡੈਂਟ ਹੋਇਆ ਤੇ ਬੈੱਡ 'ਤੇ ਆ ਗਏ। ਬਹੁਤ ਮਾਂ ਬਾਪ ਜਿਹੜੀ ਸਿਆਣੀ ਸੀਗੀ, ਨਹੀਂ ਸਾਂਭ ਸਕਦੀ ਸੀ ਤੇ ਅੱਜ ਇਹ ਚੱਲਣ ਦੀ ਕੋਸ਼ਿਸ਼ ਕਰ ਰਹੇ, ਬੋਕਰ ਨਾਲ ਚੱਲਣਾ ਸ਼ੁਰੂ ਹੋ ਗਿਆ। ਇਹਨਾਂ ਦੀ ਜ਼ਿੰਦਗੀ ਦੇਖੋ ਤੁਸੀਂ, ਥੋੜ੍ਹੀ ਜਿਹੀ ਹੈਲਪ ਨਾਲੇ, ਥੋੜ੍ਹੀ ਜਿਹੀ ਇੱਕ ਹੈਲਪ ਨਾਲੇ ਬੰਦੇ ਦੀ ਇਹ ਇੱਕ ਜ਼ਿੰਦਗੀ ਹੈ ਜਿਹੜੀ ਪੈਰਾਂ 'ਤੇ ਖੜੀ ਹੋ ਜਾਂਦੀ ਹੈ। ਤੁਸੀਂ ਕਰ ਸਕਦੇ ਹੋ ਗੱਲ ਇਹਨਾਂ ਦੀ, ਬੜੇ ਪੜ੍ਹੇ ਲਿਖੇ ਹੈਗੇ ਇਹ, ਇੰਜੀਨੀਅਰ ਹੈਗੇ ਬੰਦੇ।
ਮੈਂ ਗੱਲ ਕੀਤੀ ਇੰਜੀਨੀਅਰ ਸਾਹਿਬ ਦੇ ਨਾਲ ਔਰ ਇੰਜੀਨੀਅਰ ਸਾਹਿਬ, ਤੁਹਾਨੂੰ ਤਾਂ ਜ਼ਿਆਦਾ ਪਤਾ ਹੋਣਾ ਹੈ, ਇੰਜੀਨੀਅਰ ਹੋ, ਬਿਜਲੀ ਪਾਣੀ ਬਾਰੇ ਕਿੰਨੀ ਕੁ ਉਹ- ਉਹਦੀ ਲੋੜ ਹੈਗੀ ਹੈ ਤੇ ਕਿੰਨੀ ਕੁ ਅ, ਜ਼ਰੂਰਤ ਬਣ ਚੁੱਕੀ ਹੈ ਅੱਜ ਕੱਲ੍ਹ?
ਦੇਖੋ, ਕੰਜ਼ਿਊਮਰ ਦੇ ਉੱਪਰ ਹੁੰਦਾ ਹੈ ਨਾ, ਕੰਜ਼ੰਪਸ਼ਨ ਕਿਤਨੀ ਹੈ।
ਦੇਖ ਸਕਦੇ ਹੋ, ਫਿਰ ਵੀ ਟੈਕ ਫਿਰ ਵੀ ਟੈਕਨੀਕਲੀ ਗੱਲ ਕਰ ਰਹੇ ਨੇ ਹੁਣ ਵੀ, ਪਰ ਅ, ਲੱਗਦਾ ਨਹੀਂ ਕਿ ਹੁਣ ਆਮ ਜ਼ਿੰਦਗੀ ਦੇ ਲਈ ਬਿਜਲੀ ਪਾਣੀ ਤਾਂ ਜ਼ਰੂਰਤ ਹੈ ਹੀ ਹੈ, ਬਿਜਲੀ ਹੋਏਗੀ, ਕਿਉਂਕਿ ਕੁਝ ਲੋਕ ਅ, ਤੁਹਾਡੇ ਨਾਲ ਦੇ ਇੱਦਾਂ ਦੇ ਵੀ ਨੇ ਜਿਹੜੇ ਵਾਸ਼ਰੂਮ ਨਹੀਂ ਜਾ ਸਕਦੇ ਆਪ, ਪਰ ਲੱਗਦਾ ਕਿ ਉੱਥੇ ਤਾਂ ਬਿਜਲੀ ਦੀ ਲੋੜ ਹੈਗੀ ਹੈ, ਪਾਣੀ ਦੀ ਲੋੜ ਉੱਥੇ ਤਾਂ ਹੈਗੀ ਹੈ।
ਸਬਸਿਡੀ ਹੋਣੀ ਚਾਹੀਦੀ ਹੈ ਕੁਛ ਸਬਸਿਡੀ।
ਬਿਲਕੁਲ ਸਬਸਿਡੀ ਮਿਲਣੀ ਚਾਹੀਦੀ ਹੈ। ਸਰਦਾਰ ਸਾਹਿਬ ਨੂੰ ਕਹੂੰਗਾ ਕਿ ਹੋਰ ਵੀ ਅ, ਜਿਹੜੇ ਸਟੂਡੈਂਟਸ ਨੇ, ਇਹ ਕਿੱਥੋਂ ਕਿੱਥੋਂ ਆਏ ਹੋਏ ਨੇ ਤੇ ਇਹਨਾਂ ਦੀ ਪੜ੍ਹਾਈ ਦੇ ਉੱਤੇ ਤੇ ਇਲਾਜ ਦੇ ਉੱਤੇ ਕਿੰਨਾ ਫਰਕ ਪੈ ਰਿਹਾ?
ਇਹਨਾਂ ਦੀ ਪੜ੍ਹਾਈ ਤੇ ਤਾਂ ਆਪ ਨੂੰ ਪਤਾ ਹੀ ਹੈ ਕਿ ਹੁਣ ਜਿਹੜੇ ਐਗਜ਼ਾਮ ਹੈ, ਮਾਰਚ ਦਾ ਮਹੀਨਾ ਚੱਲ ਰਿਹਾ ਹੈ ਤੇ ਪੂਰੇ ਸਾਲ ਦੀ ਪੜ੍ਹਾਈ ਹੈ ਇਹਨਾਂ ਦੀ, ਤੇ ਇਹ ਇਹਨਾਂ ਦਾ ਭਵਿੱਖ ਇਸ ਟਾਈਮ ਖਤਰੇ 'ਚ ਹੈ ਕਿ ਲਾਈਟ ਬਿਨਾਂ ਹੁਣ ਪੜ੍ਹਨਾ ਇਹਨਾਂ ਨੇ, ਪੜ੍ਹਾਈ ਦਾ ਕਿਵੇਂ ਹੈਗਾ ਹੱਲ ਹੈਗਾ। ਅਤੇ ਬਾਥਰੂਮਾਂ ਵਾਸ਼ਰੂਮਾਂ 'ਚ ਬਹੁਤ ਪਾਣੀ ਦੀ ਲੋੜ ਪੈਂਦੀ ਹੈ। ਹੁਣ ਅਸੀਂ ਛੇ ਸੌ ਫੁੱਟ ਡੂੰਘਾ ਟਿਊਬਵੈੱਲ ਵੀ ਲਵਾਇਆ ਹੈ, ਵੀ ਪਾਣੀ ਦਾ ਪ੍ਰਬੰਧ ਸਰਕਾਰ ਵੱਲੋਂ ਸਾਨੂੰ ਕੋਈ ਨਹੀਂ। ਅਤੇ ਉਹ ਜਿਹੜੀ ਮੋਟਰ ਹੈ, ਪੱਚੀ ਪਾਵਰ ਦੀ ਮੋਟਰ ਹੈ, ਉਹ ਵੀ ਬਿਜਲੀ ਨਾਲ ਚੱਲਣੀ ਹੈ। ਅਤੇ ਪਾਣੀ ਦਾ ਤਾਂ ਹੈ ਹੀ ਹੈ ਅਤੇ ਬਿਜਲੀ ਦਾ। ਅਤੇ ਦੇਖੋ ਤੁਸੀਂ ਅਲੱਗ ਅਲੱਗ ਹਾਲਾਤ ਹੈਗੇ ਸਾਰਿਆਂ ਦੇ। ਰਜੇਸ਼ ਕੁਮਾਰ ਜੀ ਬੈਠੇ ਹੈ ਅਤੇ ਇਹ ਕਾਫੀ ਸਾਲਾਂ ਤੋਂ ਸਾਡੇ ਕੋਲ ਰਹਿ ਰਹੇ ਹੈ ਅਤੇ ਥੋੜ੍ਹੇ ਜਿਹੇ ਹੈਲਪ ਨਾਲ ਦੇਖੋ ਅਸ਼ੋਕ ਕੁਮਾਰ ਜੀ ਬੈਠੇ ਹੈ।
ਬੱਚੇ ਬੱਚਿਆਂ ਬਾਰੇ ਕੀ ਕਹਿਣਾ ਚਾਹੋਗੇ, ਕਿਉਂਕਿ ਉਹਨਾਂ ਦਾ ਜ਼ਿੰਦਗੀ
ਹਾਂ, ਬੱਚਿਆਂ ਬਾਰੇ ਅਤੇ ਇਹ ਬੱਚੇ ਇੱਦਾਂ ਦੇ ਸਾਡੇ ਨੈਸ਼ਨਲ ਲੈਵਲ 'ਤੇ ਗੇਮਾਂ 'ਚ ਵਿੱਚ ਵੀ ਤਮ ਤਮਗੇ ਲੈ ਕੇ ਆ ਰਹੇ ਹੈ ਵਿਚਾਰੇ। ਪਿੱਛੇ ਵੀ ਗੇਮਾਂ ਜਿੱਤੀਆਂ ਇਹਨਾਂ ਨੇ। ਅਤੇ ਸਾਰੇ ਦੇਖ ਲਓ ਤੁਸੀਂ ਆਪ ਬਾਪੂ ਗੁਰਦਾਸ ਜੀ ਹੈਗੇ ਹੈ। ਅਤੇ ਇੱਦਾਂ ਦੇ ਵੀ ਕੇਸ ਹੈ ਕਿ ਇੱਕ ਮਹਾਰਾਸ਼ਟਰ ਤੋਂ ਸਾਡੇ ਕੋਲੇ ਲੇਡੀਜ਼ ਜਿਹੜੀ ਪਹੁੰਚੀ, ਪੱਚੀ ਸਾਲ ਬਾਅਦ ਆਪਣੇ ਪਰਿਵਾਰ ਨੂੰ ਮਿਲੀ।
ਇਹ ਇਹ ਬੱਚੇ ਅ, ਮੈਂ ਕਹੂੰਗਾ ਕਿੱਥੋਂ ਕਿੱਥੋਂ ਆਏ ਹੋਏ ਨੇ ਇੱਕ ਵਾਰੀ?
ਇਹ ਇਹ ਬੱਚੀ ਹੈ ਸਾਨੂੰ ਇੱਕ ਤੁਸੀਂ ਦਾਊ ਸਾਹਿਬ ਸੁਣਿਆ ਹੋਣਾ, ਗੁਰਦੁਆਰਾ ਸਾਹਿਬ ਹੈ, ਉੱਥੇ ਕੋਈ ਛੱਡ ਕੇ ਚਲੇ ਗਿਆ ਇਹਨੂੰ ਅਤੇ ਹੁਣ ਸਾਡੇ ਕੋਲ ਇੱਦਾਂ ਛੱਡ ਕੇ ਚਲੇ ਗਿਆ।
ਹਾਂਜੀ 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 ਹਾਂਜੀ। ਅੱਛਾ ਅੱਛਾ, ਇਦਾਂ ਹੀ ਛੱਡ ਕੇ ਚਲੇ ਗਏ?
ਪੁਲਿਸ ਦੇ ਤੋਂ ਸਾਡੇ ਕੋਲ ਆਈ ਹੈ। ਹੁਣ ਛੱਬੀ ਸੈਕਟਰ ਬਲੈਂਡ ਸਕੂਲ 'ਚ ਪੜ੍ਹ ਰਹੀ ਹੈ। ਤੁਸੀਂ ਗੱਲਬਾਤ ਕਰ ਸਕਦੇ ਹੋ, ਬੜੀ ਇੰਟੈਲੀਜੈਂਟ ਕੁੜੀ ਹੈ।
ਹਾਂ ਬੇਟਾ, ਆਪਕੋ ਕਿਤਨੀ ਕਿੰਨੀ ਅ, ਦਿੱਕਤ ਹੋ ਰਹੀ ਹੈ ਬਿਨਾ ਅ, ਬਿਜਲੀ ਪਾਣੀ ਦੇ, ਔਰ ਨਾਂ ਕੀ ਹੈ ਤੁਹਾਡਾ ਔਰ ਕਿਹੜੀ ਕਲਾਸ ਚ ਪੜ੍ਹਦੇ?
ਨਾਮ ਦੱਸ ਦਿਓ ਆਪਣਾ।
ਮੇਰਾ ਨਾਮ ਪਲਕ ਹੈ। ਮੈਂ ਛੇਵੀਂ ਛੇਵੀਂ ਜਮਾਤ ਵਿੱਚ ਪੜ੍ਹਦੀ ਹਾਂ।
ਬਿਜਲੀ ਪਾਣੀ ਦੇ ਤੁਹਾਨੂੰ ਕੀ ਦਿੱਕਤ ਹੋ ਰਹੀ ਹੈ ਬਿਨਾ ਬਿਜਲੀ ਪਾਣੀ ਦੇ?
ਬਿਨਾਂ ਬਿਜਲੀ ਦੇ ਮਸ਼ੀਨ ਨਹੀਂ ਚੱਲਦੀ, ਕੱਪੜੇ ਧੋਣ ਨੂੰ ਦਿੱਕਤ ਹੁੰਦੀ ਹੈ ਅਤੇ ਪਾ ਅਤੇ ਪਾਣੀ ਨਹੀਂ, ਪਾਣੀ ਦਾ ਬਹੁਤ, ਪਾਣੀ ਬਹੁਤ ਵੇਸਟ ਹੋ ਰਿਹਾ। ਹੋਰ ਪੜ੍ਹਨ 'ਚ ਵੀ ਦਿੱਕਤ ਹੋ ਰਿਹਾ।
ਪੜ੍ਹਨ 'ਚ ਵੀ ਦਿੱਕਤ ਹੋ ਰਹੀ ਹੈ, ਹਾਲਾਂਕਿ ਬਲਾਈਂਡ ਨੇ ਉਹ ਹਰ ਇੱਕ ਚੀਜ਼ ਸਮਝਦੇ ਨੇ, ਛੋਟੀ ਉਮਰ ਵੀ ਛੋਟੀ ਹੈ। ਔਰ ਸਰਦਾਰ ਸਾਹਿਬ, ਇਹ ਬੱਚੇ ਹੋਰ ਕਿਹੜੇ?
ਹਾਂ, ਦੇਖ ਲਓ, ਇਹ ਵਿਚਾਰੇ ਵੀਲ ਚੇਅਰਾਂ 'ਤੇ ਨੇ, ਬੈੱਡਾਂ 'ਤੇ ਨੇ। ਇਹਨਾਂ ਨੂੰ ਵਾਰ-ਵਾਰ ਇਹਨਾਂ ਨੇ ਹੁਣ ਟੋਇਲਟ ਬਾਥਰੂਮ ਉੱਪਰ ਕਰਨਾ ਹੁੰਦਾ, ਵਾਰ-ਵਾਰ ਇਹਨਾਂ ਨੂੰ ਨਹਾਉਣ ਦੀ, ਕੱਪੜੇ ਧੋਣ ਦੀ ਲੋੜ ਪੈਂਦੀ ਹੈ। ਅਤੇ ਹੁਣ ਇਹ ਬੋਲ ਨਹੀਂ ਸਕਦੇ, ਬਾਈ ਬਰਥ ਬਾਈ ਬਰਥ ਵਿਚਾਰੇ ਇੱਦਾਂ ਹੀ ਹੈ, ਬਾਈ ਬਰਥ ਇੱਦਾਂ ਹੀ ਹੈ ਨੇ।
ਤੁਹਾਡਾ ਨਾਂ ਕੀ ਹੈ? ਬੋਲ ਨਹੀਂ ਸਕਦੇ? ਇਹ ਵੀ ਨਹੀਂ ਬੋਲ ਸਕਦੇ? ਬੋਲ ਨਹੀਂ ਸਕਦੇ, ਬਲਾਈਂਡ ਨੇ। ਔਰ ਦੇਖ ਸਕਦੇ ਹੋ ਕਿ ਪਹਿਲੇ ਹੀ ਰੱਬ ਨੇ ਇੰਨੀ ਅ, ਕਿਤੇ ਨਾ ਕਿਤੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕਠਿਨਾਈਆਂ ਕਿਤੇ ਨਾ ਕਿਤੇ ਦਿੱਤੀਆਂ, ਔਰ ਇਸ ਤੋਂ ਬਾਅਦ ਇਹਨਾਂ ਨੂੰ ਹੋਰ ਅ, ਮੁਸ਼ਕਿਲਾਂ ਦਾ ਸਾਹਮਣਾ ਵੀ ਅ, ਜਿਹੜਾ ਕਰਨਾ ਪੈ ਰਿਹਾ। ਔਰ ਇਹ ਤਸਵੀਰਾਂ ਬੱਚਿਆਂ ਦੀ ਤੁਸੀਂ ਸ਼- ਅ, ਸ਼- ਸ਼ਕਲਾਂ ਦੇਖ ਕੇ ਹੀ ਅੰਦਾਜ਼ਾ ਲਗਾ ਸਕਦੇ ਹੋ, ਬਜ਼ੁਰਗਾਂ ਦੀ ਸ਼ਕਲਾਂ ਦੇਖ ਕੇ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੇ ਬੁਰੇ ਹਾਲਾਤਾਂ ਦੇ ਵਿੱਚ ਇਹ ਰਹਿ ਰਹੇ ਨੇ। ਤੇ ਆਖਰ ਦੇ ਵਿੱਚ ਆਖਰੀ ਸਵਾਲ ਹੈ ਮੇਰਾ ਸਰਦਾਰ ਸਾਹਿਬ ਕਿ ਆਖਰ ਹੁਣ ਸਰਕਾਰ ਦੇ ਸਾਹਮਣੇ ਮੰਗ ਕੀ ਹੈ, ਕੀ ਸੁਨੇਹਾ ਲਾਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਸਰਕਾਰ ਨੂੰ ਕਿ ਇਹਨਾਂ ਦੀ ਬਿਜਲੀ ਜਿਹੜੀ ਹੈ ਤੁਰੰਤ ਚਾਲੂ ਕੀਤੀ ਜਾਵੇ, ਜਿਵੇਂ ਹੋਰ ਨਾਗਰਿਕਾਂ ਨੂੰ ਹਰ ਪਰਿਵਾਰ ਦੇ ਵਿੱਚ ਤਿੰਨ ਸੌ ਯੂਨਿਟ ਪਰ ਮਹੀਨਾ ਫ੍ਰੀ ਦਿੱਤੇ ਜਾਂਦੇ ਹੈ, ਉਹਨਾਂ ਨੂੰ ਬੈਨੀਫਿਟ ਦਿੱਤਾ ਜਾਂਦਾ, ਬੜੀ ਖੁਸ਼ੀ ਦੀ ਗੱਲ ਹੈ। ਉਸੇ ਤਰੀਕੇ ਨਾਲ ਇਹ ਨਾਗਰਿਕ ਜਿਨ੍ਹਾਂ ਦੇ ਨਾ ਤਾਂ ਸਰੀਰ ਦਾ ਸਹਾਰਾ ਰਿਹਾ, ਨਾ ਪਰਿਵਾਰ ਦਾ ਸਹਾਰਾ ਰਿਹਾ, ਇਹਨਾਂ ਨੂੰ ਵੀ ਉਸੇ ਤਰੀਕੇ ਦਾ ਇਹ ਬੈਨੀਫਿਟ ਮਿਲਣਾ ਚਾਹੀਦਾ ਹੈ ਤਾਂ ਜੋ ਇਹਨਾਂ ਦਾ ਜੀਵਨ ਵੀ ਸੁਖੀ ਤੇ ਖੁਸ਼ਹਾਲ ਬਣ ਸਕੇ।
ਕਿੰਨੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਜੀ ਤੁਹਾਨੂੰ?
ਹਾਂਜੀ, ਕਰੀਬ ਦੋ ਮਹੀਨੇ ਤੋਂ ਜੀ ਇਹ ਬ- ਲਾਈਟ ਕੱਟੀ ਹੋਈ ਹੈ ਜੀ ਤੇ ਬਿਜਲੀ ਦੇ ਪਾਣੀ ਦੇ ਬਿਨਾਂ ਬਹੁਤ ਔਖਾ ਹੋ ਰਿਹਾ ਜੀ ਤੇ ਮੱਛਰ ਬਹੁਤ ਹੋ ਗਿਆ ਜੀ ਤੇ ਰਾਤ ਨੂੰ ਨੀਂਦ ਨਹੀਂ ਆਉਂਦੀ ਕਿਤੇ, ਰਾਤ ਨੂੰ ਬਾਥਰੂਮ ਜਾਣਾ ਹੁੰਦਾ ਜੀ, ਹਨੇਰੇ ਵਿੱਚ ਡਿੱਗਣ ਦਾ ਖਤਰਾ ਰਹਿੰਦਾ ਜੀ ਤੇ ਨਾਲ ਬਹੁਤ ਬੜੀ ਸਮੱਸਿਆ ਖੜੀ ਹੋ ਗਈ ਜੀ। ਹਾਂਜੀ।
ਕੀ ਕੋਈ ਸੁਨੇਹਾ ਲਾਣਾ ਚਾਹੁੰਦੇ ਹੋ ਸਰਕਾਰ ਤੱਕ?
ਮੈਂ ਤਾਂ ਇਸ ਨੇ ਲਾਉਣਾ ਚਾਹੁੰਦਾ ਕਿ ਬਿਜਲੀ ਦੇ ਤੇ ਪਾਣੀ ਦਾ ਕਨੈਕਸ਼ਨ ਮੁੜ ਜੋੜਿਆ ਜਾਵੇ ਜੀ, ਤਾਂ ਹੀ ਕੁਝ ਫਾਇਦਾ ਹੋਏਗਾ ਜੀ।
ਕਿੰਨੀ ਦਿੱਕਤ ਆਈ, ਕਿੰਨੇ ਦਿਨਾਂ ਤੋਂ ਕੱਟੀ ਹੋਈ ਹੈ ਤੇ ਕਿਹੜੀ ਕਿਹੜੀ ਦਿੱਕਤਾਂ ਦਾ ਸਾਹਮਣਾ ਤੁਹਾਨੂੰ ਤੁਹਾਨੂੰ ਤੇ ਤੁਹਾਡੇ ਸਾਥੀਆਂ ਨੂੰ ਕਰਨਾ?
ਦੋ ਮਹੀਨੇ ਤੋਂ ਲਾਈਟ ਕੱਟੀ ਹੋਈ ਹੈ ਜੀ ਤੇ ਮੱਛਰ ਕਾਰਨ ਤੁਹਾਨੂੰ ਨੀਂਦ ਨਹੀਂ ਜੀ ਆਉਂਦੀ ਰਾਤ ਨੂੰ, ਬਹੁਤ ਬੁਰਾ ਹਾਲ ਹੋਇਆ ਪਿਆ ਜੀ। ਹਾਂਜੀ।
ਇੱਕ ਜਿਹੜੇ ਵੀ ਤੁ- ਤੁਹਾਡੇ ਨਾਲ ਨੇ, ਬੇਸਹਾਰੇ ਨੇ, ਕੀ ਲੱਗਦਾ ਕਿ ਇੱਕ ਇੱਕ ਆਸ ਮਿਲੀ ਸੀ ਜੀਣ ਦੀ ਤੇ ਹੁਣ ਦੋ ਮਹੀਨੇ ਤੋਂ ਫਿਰ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਤਾਂ ਬਹੁਤ ਔਖਾ ਮਹਿਸੂਸ ਹੈ, ਚੱਲ ਵੀ ਨਹੀਂ ਸਕਦੇ ਜੀ, ਆਪਣੇ ਬੈੱਡ ਤੇ ਹੀ ਪਏ ਰਹਿੰਦੇ ਜੀ ਬਸ। ਚੱਲਣਾ ਬਹੁਤ ਔਖਾ ਜੀ ਇਹਨਾਂ ਵਾਸਤੇ। ਜਿਹੜੇ ਚੱਲ ਸਕਦੇ ਉਹ ਤਾਂ ਜਾ ਸਕਦੇ ਜੀ ਬਾਥਰੂਮ, ਇਹਦਾ ਬ- ਤੇ ਬੈੱਡ ਦੇ ਉੱਤੇ ਕਰਦੇ ਜੀ ਫਿਰ।
ਬਜ਼ੁਰਗ ਮਾਤਾ ਜੀ ਸਾਡੇ ਨਾਲ ਨੇ। ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ, ਆਖਰ ਬਿਨਾਂ ਬਿਜਲੀ ਦੇ ਕਿਸ ਤਰ੍ਹਾਂ ਦੀ ਲੱਗਦੀ ਹੈ ਜ਼ਿੰਦਗੀ?
ਬਸ ਕਹਿ ਲਖੀ ਜਾਂਦੀ ਹੈ, ਦੁੱਖ ਕੱਟੀ ਜਾਂਦੇ, ਤਕਲੀਫਾਂ ਕੱਟੀ ਜਾਂਦੇ। ਪੰਜਾਹ ਸਾਲ ਹੋ ਗਏ ਘਰ ਵਾਲੇ ਮਰੇ ਨੂੰ, ਜਦਾ ਕੰਮ ਕਰਕੇ ਗੁਜ਼ਾਰਾ ਕਰਦੇ। ਦੋ ਮਹੀਨੇ ਹੋ ਗਏ ਇੱਥੇ ਪ੍ਰਭੂ ਆਸਰੇ ਚ ਆਏ ਨੂੰ।
ਕੌਣ ਅ, ਕੋਈ ਛੱਡ ਕੇ ਗਿਆ ਸੀ, ਆਪ ਆਏ ਹੋ ਪ੍ਰਭ ਆਸਰੇ?
ਲਿਆਏ ਨੇ ਇਹ, ਇਹ ਆਪ ਲਿਆਏ ਨੇ।
ਕਿਉਂ ਘਰਦਿਆਂ ਨੇ ਨਹੀਂ ਮਤਲਬ?
ਘਰ ਤਾਂ ਮਰ ਗਏ, ਮਰ ਗਏ, ਕੋਈ ਵੀ ਨਹੀਂ ਹੈ।
ਮਤਲਬ ਪੰਜਾਹ ਸਾਲ ਹੋ ਗਏ ਘਰ ਅ, ਤੁਹਾਡੇ ਹਸਬੰਡ ਦੀ ਮੌਤ?
ਕੰਮ ਕਰਦੇ ਨੂੰ, ਹਾਂ।
ਕੰਮ ਕਰਦੇ।
ਹਾਂ, ਪੰਜਾਹ ਸਾਲ ਹੋ ਗਏ ਕੰਮ ਕਰਕੇ ਗੁਜ਼ਾਰਾ ਕਰਦੇ। ਪੰਜਾਹ ਪੰਜਾਹ ਕਰ ਸਾਲ ਕਰਕੇ ਕੰਮ ਤਾਂ ਗੁਜ਼ਾਰਾ ਕਰਦੇ, ਆਟਾ ਲਿਆਉਂਦੇ ਆ।
ਪੰਜਾਹ ਸਾਲ ਸੰਘ- ਸੰਘਰਸ਼ ਕੀਤਾ, ਦੁੱਖ ਕੱਟਿਆ ਤੇ ਹੁਣ ਇੱਥੇ ਆਏ ਹੋ ਤੇ ਇੱਥੇ ਵੀ ਬਿਜਲੀ ਨਹੀਂ ਹੈਗੀ। ਬਿਨਾਂ ਬਿਜਲੀ ਤੋਂ ਜ਼ਿੰਦਗੀ ਕਿੱਦਾਂ ਦੀ ਲੱਗ ਰਹੀ ਹੈ?
ਬਸ ਕਰ ਹੋਈ ਜਾਂਦਾ ਟਾਈਮ ਪਾਸ, ਕਿਆ ਕਰੀਏ ਹੁਣ? ਬਿਜਲੀ ਆਊਗੀ ਤਾਂ ਸਰਦੀ 'ਚ ਤਾਂ ਲੰਘ ਜਾਂਦਾ, ਗਰਮੀ 'ਚ ਕੈਸੇ ਲੰਘੇਗਾ?
ਕਦੇ ਪਰਮਾਤਮਾ ਤੋਂ ਸ਼ਿਕਵਾ ਨਹੀਂ ਕੀਤਾ ਕਿ ਪਰਮਾਤਮਾ ਕਿੱਦਾਂ ਦੀ ਜ਼ਿੰਦਗੀ ਦਿਖਾ ਰਿਹਾ ਹੁਣ?
ਕਰੋ, ਕਿਸਮਤ 'ਚ ਜੋ ਲਿਖਿਆ ਵਾ, ਦਾਣਾ ਪਾਣੀ ਹੈ।
ਅ, ਮੁੰਡਾ ਵਗੈਰਾ ਕੋਈ ਨਹੀਂ ਹੈਗਾ ਤੁਹਾਡਾ?
ਮੁੰਡਾ ਹੈਗਾ ਇੱਕ ਲੜਕਾ।
ਕੀ ਕਰਦਾ ਹੈ?
ਚਾਲੀ ਸਾਲ ਦਾ, ਉਹ ਕਿਸੇ ਦੁਕਾਨ ਤੇ, ਹੋਟਲ ਤੇ ਕੰਮ ਕਰਦਾ, ਰੋਟੀ ਪਕਾਉਂਦਾ।
ਰੋਟੀ ਪਕਾਉਂਦਾ, ਖਾ ਲੈਂਦਾ।
ਤੁਹਾਨੂੰ ਨਹੀਂ ਰੱਖ ਸਕਦਾ ਉਹ ਨਾਲ?
ਰੱਖ ਸਕਦਾ ਹੁਣ, ਆ- ਉਹਨੂੰ ਕਿਹੜਾ ਪਤਾ ਵੀ ਉਰੇ ਆ ਗਈ ਮਾਂ, ਉਹਨੂੰ ਬਾਅਦ ਚ ਪਤਾ ਲੱਗਿਆ, ਇਹ ਆਪ ਲਿਆਏ ਨੇ।
ਕਿੰਨਾ ਦਿਲ ਕਰਦਾ ਹੈ ਘਰਦਿਆਂ ਨਾਲ ਅ, ਰਹਿਣ ਨੂੰ, ਮੁੰਡੇ ਨਾਲ ਰਹਿਣ ਨੂੰ?
ਚਲੋ, ਮੁੰਡੇ ਮੰਡੇ ਵੀ ਐਸੇ ਹੀ ਆ, ਮਸਤ ਮਸਤ ਆ ਜਵਾਨ ਮੁੰਡੇ ਵੀ, ਸ਼ਾਦੀ ਨਹੀਂ ਹੋਈ ਹਾਲੇ। ਹਾਂ, ਕਰਨੀ ਪਏਗੀ ਨਾ।
ਇਕੱਲੇ ਬਹਿ ਕੇ ਕੀ ਸੋਚਦੇ ਹੋ ਕਿ ਹੁਣ ਇਤਨੇ ਸਾਲ ਹੋ ਗਏ ਲੰਘੇ, ਹੁਣ ਇਹ ਬਿਹਤਰ ਵੀ ਬਿਜਲੀ ਨਹੀਂ ਹੈਗੀ?
ਕਰਨਗੇ, ਸਹਾਰਾ ਦੇਣਗੇ, ਇਹ ਕਰਨਗੇ ਕੁਛ।
ਪਰ ਇਹ ਤਾਂ ਆਪ ਬੈਠੇ ਨੇ ਕਿ ਸਰਕਾਰ ਦੇ ਕਹਿ ਰਹੇ ਕਿ ਸਰਕਾਰ ਸਾਡੀ ਮੰਗਾਂ ਮੰਨੇ, ਬਿਜਲੀ ਮੋੜ ਦੇਵੇ ਵਾਪਸ।
ਹੋਏਗਾ, ਪਰਮਾਤਮਾ ਸਭ ਦਾ ਦੁੱਖ ਤੋੜੇਗਾ, ਕਰੇਗਾ ਨਾ।
ਕਿੰਨੀ ਦਿੱਕਤ ਹੋ ਰਹੀ ਹੈ ਬਿਨਾਂ ਬਿਜਲੀ?
ਕਈ ਜਨਰੇਟਰ ਹੁੰਦੇ ਆ, ਉਹ ਬੰਦ ਹੁੰਦੇ ਆ। ਕਿਆ ਕਰੀਏ ਹੁਣ? ਬੇ ਮੰਗ ਕੇ ਮੈਂ ਦੇਖੋ, ਮੰਗ ਕੇ ਮੈਂ ਕੋਈ ਕੋਈ ਚੀਜ਼ ਨਹੀਂ ਮੰਗ ਮੰਗ ਕੇ ਮੈਂ ਕਿਸੇ ਨੂੰ ਬਿਜਲੀ ਪਾਣੀ ਦੇ ਜਾਓ ਬਸ।
ਪਹਿਲਾਂ ਘਰਦਿਆਂ ਨੇ ਤੁਹਾਡਾ ਸਾਥ ਛੱਡਤਾ, ਪ੍ਰਾਪਰਟੀ ਤੱਕ ਆਪਣੇ ਨਾਂ ਕਰਾਤੀ, ਹੁਣ ਇੱਕ ਸਹਾਰਾ ਮਿਲਿਆ ਸੀ, ਉੱਥੇ ਵੀ ਕਹਿ ਰਹੇ ਬੱਤੀ ਨਹੀਂ ਆ ਰਹੀ। ਹੁਣ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ? ਹੁਣ ਤਾਂ ਫਿਰ ਗਰਮੀ ਆ ਗਈਆਂ।
ਗਰਮੀ ਲੈਣੀ ਹੈ, ਗਰਮੀ ਇਹ ਮੇਰੇ ਨਾਲ ਜਾਂਦੇ ਆ।
ਤਸਵੀਰਾਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ comment ਬਾਕਸ ਦੇ ਵਿੱਚ comment ਕਰਕੇ ਜ਼ਰੂਰ ਦੱਸੋ। ਬ੍ਰਿਜਨ ਲਈ ਜਸਵੰਤ ਦੇ ਨਾਲ My Punjabi TV, ਚੰਡੀਗੜ੍ਹ।